ਜਿਥੇ ਕਾਫੀ ਕਲਾਕਾਰ ਆ ਰਹੇ ਨੇ ਤੇ ਸਮਾਜਿਕ ਲੋਕ ਆ ਰਹੇ ਨੇ ਉਥੇ ਜਗਦੀਪ ਰੰਧਾਵਾ ਵੀ ਇੱਥੇ ਪਹੁੰਚਿਆ ਗੱਲਬਾਤ ਕਰਨ ਆ ਆ ਕਿਵੇਂ ਦੇਖਦੇ ਹੋ ਹਲੇ ਲੱਗਦਾ ਕਿ ਲੋਕ ਜਾਂ ਨੌਜਵਾਨ ਪੂਰੇ ਆਣ ਲੱਗੇ ਰਹਿੰਦਾ ਆ ਆਈ ਜਾਂਦੇ ਵੀਰੇ ਪੂਰਾ ਮਾਹੌਲ ਬਣ ਗਿਆ ਪਰ ਵੱਡੀ ਪੱਧਰ ਤੇ ਹਜੇ ਵੀ ਆਉਣ ਦੀ ਲੋੜ ਆ ਕਿਉਂਕਿ ਉਹਨਾਂ ਨੇ ਖਾੜਾ ਪੂਰਾ ਤਿਆਰ ਕਰਕੇ ਭੇਜਤਾ ਜੇ ਅੱਜ ਵੀ ਆਪਾਂ ਉਸੇ ਗੱਲ ਤੇ ਅੜੇ ਖੜੇ ਹਾਂ ਵੀ ਅਸੀਂ ਕਾਨੂੰਨ ਰੱਦ ਕਰਾ ਰਹੇ ਕਰਾ ਲਿਆਏ ਉਹ ਸਭ ਝੂਠ ਆ ਕਿਉਂਕਿ ਕੱਲ੍ਹ ਪੰਜਾਬ ਸਰਕਾਰ ਕੋਲੇ ਖਾੜਾ ਪੂਰਾ ਤਿਆਰ ਹੋ ਕੇ ਆ ਗਿਆ ਪਰ ਉਹ ਸਿੱਧੇ ਰੂਪ ਚ ਨਹੀਂ ਆਇਆ ਟੇਡੇ ਚ ਆ ਗਿਆ ਪਰ ਕਾਨੂੰਨ ਉਹੀ ਆ ਇਹਨਾਂ ਨੇ ਲਾਗੂ ਕਰ ਦਿੱਤੇ ਆ ਅੱਜ ਪੰਜਾਬ ਨੂੰ ਬਾਹਰ ਨਿਕਲਦੀ ਲੋੜ ਆ ਅੱਜ ਤਾਂ ਆਗੂ ਵੀ ਆਪਣੀ ਜਾਨ ਦਾਅ ਤੇ ਲਾ ਕੇ ਬੈਠ ਗਏ ਨੇ ਤੇ ਅੱਗੇ ਫੇਰ ਕੌਣ ਮਿਲੂਗਾ ਹਾਂ ਵੀਰੇ ਜਦੂ ਆਪਣੇ ਅੱਜ ਆਗੂ ਡੱਲੇਵਾਲ ਸਾਹਿਬ ਕਿੰਨੇ ਦਿਨਾਂ ਤੋਂ ਬੈਠੇ ਆ ਜੇ ਅੱਜ ਆਪਾਂ ਨਾਲ ਨਾ ਖੜੇ ਤਾਂ ਆਪਣੇ ਲਈ ਆਉਣ ਵਾਲੇ ਟਾਈਮ ਮੁਸੀਬਤ ਭਰਿਆ ਹੋਊਗਾ ਕਾਰਨੇ ਆ ਬੁੱਲੀ ਛੋਡੀ ਮਰ ਰਹੀ ਆ ਪਾਣੀ ਛੋਡੀ ਮਰ ਰਿਹਾ ਜਵਾਗ ਛੋਡੇ ਨਸਾਂ ਤੇ ਲੱਗੇ ਕੁਝ ਬਾਹਰ ਚਲੇਗੇ ਪੱਲੇ ਕੱਖ ਨਹੀਂ ਰਹਿਣਾ ਵੀਰੇ ਧਰਤੀ ਦੀ ਪੰਜਾਬ ਦੀ ਜਿਹੜੀ ਧਰਤੀ ਆ ਉਹ ਬਰਬਾਦੀ ਵੱਲ ਵਧ ਰਹੀ ਹੈ ਜੇ ਨਾ ਲੜੇ ਚਾਰੇ ਪਾਸੇ ਮਾਰ ਪੈ ਰਹੀ ਆ ਵੱਡੀ ਪੱਧਰ ਤੇ ਉਦੋਲਨ ਤਾਂ ਖੜਾ ਕਰਨੀ ਪੈਣਾਗਾ ਅੱਜ ਕਰ ਲੋ ਕੱਲ ਕਰ ਲੋ ਲੜਨਾ ਤਾਂ ਪੈਣੀ ਆ ਭੱਜੋਂਗੇ ਕਿੱਧਰ ਸੜਕਾਂ ਦੇ ਜਾਲ ਵਿਸ ਗਏ ੱੱੱਕੇ ਨਾਲ ਅਗਲੇ ਛੋਟੀਆਂ ਜ਼ਮੀਨਾਂ ਦੱਬ ਰਹੇ ਆ ਚਾਰੇ ਪਾਸੇ ਸਾਨੂੰ ਘੇਰ ਲਿਆ ਗਾਇਕਾ ਨਾਲ ਪੰਜਾਬ ਚੰਡੀਗੜ੍ਹ ਦੇ ਵਿੱਚ ਹਿਮਾਚਲ ਦੇ ਵਿੱਚ ਕੀ ਹੋ ਰਿਹਾ ਦਲਜੀਤ ਦਸਾਂ ਦੀ ਗੱਲ ਕਰੀਏ ਸਰਤਾਹ ਦੀ ਗੱਲ ਕਰੀਏ ਜਾਂ ਇਹ ਪੀਟ ਲੋਦੀ ਗੱਲ ਕਰੀਏ ਕੀ ਹੋ ਕੀ ਰਿਹਾ ਵੀਰੇ ਯਾਰ ਉਹੀ ਤਾਂ ਕਹਿੰਦੇ ਆ ਵੀ ਯਾਰ ਜਿਹੜੇ ਮੁਲਖ ਲਈ ਅਸੀਂ 99% ਕੁਰਬਾਨੀਆਂ ਦਿੱਤੀਆਂ ਉਹ ਉਹ ਮੁਲਕ ਸਾਡੇ ਨਾਲ ਕਿਹੋ ਜਿਹਾ ਵਿਰਤਾਉ ਕਰ ਰਿਹਾ ਮੰਨ ਲਓ ਵੀ ਸਾਡੀ ਰਾਜਧਾਨੀ 'ਚ ਸਾਡੇ ਬੰਦੇ ਖੜੇ ਨਹੀਂ ਲਾ ਸਕਦੇ ਹੋਰ ਦੱਸੋ ਤੁਸੀਂ ਕੀ ਕਰੋਗੇ ਚਲੋ ਬਾਹਰਲੇ ਸਟੇਟਾਂ ਦਾ ਚਲ ਛੱਡੋ ਪਰੇ ਉੱਥੇ ਤਾਂ ਹੋਣੀ ਆ ਸਾਡੇ ਨਾਲ ਜਿਹੜਾ ਕੁਝ ਹੋਣਾ ਚੰਡੀਗੜ੍ਹ ਹੀ ਹੋ ਰਿਹਾਗਾ ਤਾਂ ਹੀ ਤਾਂ ਕਹਿ ਰਹੇ ਆ ਵੀ ਤੁਹਾਨੂੰ ਚਾਰੇ ਪਾਸੇ ਮਾਰ ਪੈ ਰਹੀ ਆ ਤੁਹਾਡਾ ਚਾਰੇ ਪਾਸੇ ਕਲਚਰ ਘੇਰ ਲਿਆ ਹਰ ਪੱਖੋਂ ਤੁਹਾਨੂੰ ਮਾਰਨ ਨੂੰ ਤਿਆਰ ਆ ਪਾਣੀ ਛੋਡੇ ਗੰਦਲੇ ਹੋਗੇ ਨਸਿਆਂ ਤੇ ਛੋਡੇ ਮੁੰਡੇ ਲਾ ਕੇ ਜ਼ਮੀਨ ਛੋਡੀ ਘੇਰਨ ਨੂੰ ਤਿਆਰ ਆ ਕੋਆਪਰੇਟਰ ਤਿਆਰੇ ਸਿੱਧੀ ਚੜ੍ਹੇ ਆਉਂਦੇ ਆ ਛੋਡੇ ਤੇ ਉਹਨਾਂ ਨੇ ਦੇਖ ਲਿਆ ਕਰੋਨਾ ਵੇਲੇ ਵੀ ਸਾਰਿਆਂ ਨੂੰ ਇਹ ਧਰਤੀ ਤਗੜੀ ਰਹੀ ਆ ਹਰਿਆਣਾ ਪੰਜਾਬ ਜਾਂਦਾ ਯੂਪੀ ਇਹ ਧਰਤੀ ਬਚੀ ਸੀ ਕਿ ਜਿਨ੍ਹਾਂ ਨੇ ਬਿਜ਼ਨਸ ਫੇਰ ਵੀ ਖੇਤੀ ਕਰਦੀ ਰਹੀਏ ਬਾਕੀ ਕੰਮ ਖੜਗੇ ਸੀਗੇ ਉਹਨਾਂ ਨੂੰ ਸਭ ਪਤਾ ਵੀ ਇਹ ਜਿਵੇਂ ਉਹ ਲੱਖਾਂ ਬਈ ਕਹਿੰਦਾ ਹੁੰਦਾ ਵੀ ਇਹ ਤਾਂ ਤੁਹਾਨੂੰ 100 ਕਰੋੜ ਨੂੰ ਨਹੀਂ ਇੱਥੇ ਕਿੱਲਾ થਣਾ ਉਹੀ ਗੱਲਾਂ ਹੋ ਰਹੀਆਂ ਕਿਉਂਕਿ ਵੱਡੇ ਪੱਧਰ ਤੇ ਜਿਹੜੀ ਭਾਰਤ ਮਾਲਾ ਨੰਗ ਰਹੀ ਆ ਕੱਲ ਨੂੰ ਪਾਕਿਸਤਾਨ ਨਾਲ ਬਾਰਡਰ ਖੁੱਲਣ ਦੀ ਤਿਆਰੀ ਆ ਤੇ ਕੋਰਪਰੇਟ ਅਦਾਰੀ ਦੱਸ ਜੇ ਉਹ ਪੈਸੇ ਦੀ ਇੰਨੀ ਦਾਬ ਹੈ ਵੀ ਕਿਹਨੂੰ ਪ੍ਰਧਾਨ ਮੰਤਰੀ ਬਣਾਉਣਾ ਕਿਹਨੂੰ ਮੁੱਖ ਮੰਤਰੀ ਬਣਾਉਣਾ ਕਿਹੜਾ ਕਾਨੂੰਨ ਪਾਸ ਕਰਾਉਣਾ ਉਹਨਾਂ ਤੇ ਹੀ ਆ ਕਿਉਂਕਿ ਉਹ ਤਾਂ ਇੱਥੋਂ ਤੱਕ ਪਹੁੰਚ ਚੁੱਕੇ ਹੈ ਜੇ ਤੁਸੀਂ ਸੋਚ ਲਿਆ ਵੀ ਅਸੀਂ ਬਾਥਰੂਮ ਵਿੱਚ ਟੂਟੀਆਂ ਲਵਾਉਣੀਆਂ ਤੁਸੀਂ ਮੋਬਾਈਲ ਖੋਲੋ ਮੂਰੇ ਛੋੜੇ ਟੂਟੀਆਂ ਆ ਜਾਣਗੀਆਂ ਕਾਰਨ ਇਹ ਵੀ ਵੱਡੇ ਘਰਾਣੇ ਨੇ ਇਹ ਦੇਖ ਲਿਆ ਕਿਵੇਂ ਬੰਦਿਆਂ ਨੇ ਸਾਹ ਲੈਣਾਗਾ ਕੀ ਖਵਾਉਣਾ ਕੀ ਪਹਿਨਣਾ ਸਾਰਾ ਕੁਝ ਉਹ ਆਪਦੇ ਹਿਸਾਬ ਨਾਲ ਕਰ ਰਹੇ ਆ ਆਪ ਹੀ ਦੱਸੀ ਜੰਨੇ ਫੋਨ ਤੇ ਤੁਸੀਂ ਵੀ ਮੈਂ 1 ਸਕਿੰਟ ਚ ਆਹ ਗੱਲ 1 ਸਕਿੰਟ ਦਾ ਆ ਗੱਲ ਲਿਆ ਹਾਂ ਮੈਂ ਇਹੀ ਕਹਿ ਰਿਹਾਗਾ ਵੀ ਹੋਣ ਸੁਣ ਨੂੰ ਮਨ ਲੋੜੇ ਦਿਮਾਗ ਨਾਲ ਕਿਛੁੱਤਕ ਖੇਡ ਰਹੇ ਆ ਐਡੇ ਪੱਧਰ ਤੇ ਪੈਸਾ ਹਾਵੀ ਹੋ ਗਿਆ ਜਾਂ ਐਡੇ ਪੱਧਰ ਤੇ ਪੈਸੇ ਵਾਲੇ ਲੋਕਾਂ ਨੇ ਆਪਾਂ ਨੂੰ ਆਮ ਲੋਕਾਂ ਨੂੰ ਘੇਰ ਲਿਆ ਵੀ ਸੁਣ ਨੂੰ ਉਹ ਦੱਸ ਰਿਹਾ ਵੀ ਕੀ ਖਾਣਾ ਕੀ ਪਹਿਨਣਾ ਕੀ ਕਰਨਾ ਤੁਸੀਂ ਕਿਵੇਂ ਸੁਣ ਨੂੰ ਦੱਬਣਾ ਕਿਵੇਂ ਮਾਰਨਾ ਅਸਲ ਜਿਵੇਂ ਪਿੱਛੇ ਜੇ ਮੈਂ ਇੰਗਲੈਂਡ ਗਿਆ ਸੀ ਉੱਥੇ ਦੇਖਿਆ ਮੈਂ 4 4 5 5 ਹਜ਼ਾਰ ਕਿੱਲੇ ਦੇ ਫਾਰਮ ਬਣੇ ਹੋਏ ਆ ਉਹ ਇੱਕ ਹਿਸਾਬ ਦੇ ਪਿੰਡ ਟਹਿ ਕੇ ਕੁਆਟਰਾਂ ਚਲੇ ਗਏ ਲੋਕ ਉਹੀ ਕੁਸ ਹੋਣਾ ਪਿੰਡ ਟਹਿ ਜਾਣਗੇ ਕੋਈ ਲੰਗਰਨਾ ਦੀ ਚੀਜ਼ ਨਹੀਂ ਰਹਿਣੀ ਕੋਈ ਸਾਰੀਆਂ ਕਲਚਰ ਪ੍ਰਥਾ ਸਾਰਾ ਕੁਝ ਹੀ ਮਰ ਜਾਣਾਗਾ ਜਮੀਨਾ ਦਾਬ ਲੈਣੀਆਂ ਤੇ ਫਿਰ ਸ਼ਹਿਰ 'ਚ ਹੀ ਜਾਣਾ ਪਊਗਾ ਵਿਹਾੜੀ ਤੇ ਪਹੁੰਚ ਜਾਣਾ ਆਪਾਂ ਹੂੰ ਉਹ ਕੌਣ ਆਲਾ ਪੂਰਾ ਵੀਰੇ ਮੈਨੂੰ ਤਾਂ ਐ ਲੱਗਦਾ ਵੀ ਜਿੰਨਾ ਏਦੋਂ ਬਾਅਦ ਮੁਸ਼ਕਲ ਭਰਿਆ ਦੌਰ ਆਪਣੇ ਨਾਲ ਹੋਣ ਵਾਲਾ ਆਉਣ ਵਾਲਾ ਤੇ ਉਹ ਏਦੋਂ ਪਹਿਲਾਂ ਕਿਸੇ ਤੇ ਆਈ ਨਹੀਂ ਹੋਣਾ ਤੁਸੀਂ ਹੁਣ ਹੋਰ ਦੇਖੋ ਇੱਕ ਆਪਾਂ ਰਾਹ ਬਾਹਰ ਪਾੜ ਲਿਆ ਸੀ ਬਾਹਰ ਕੈਨੇਡਾ ਅਮਰੀਕਾ ਇੰਗਲੈਂਡ ਵੀ ਉਧਰ ਭੱਜਣਾਗੇ ਉਧਰ ਵੀ ਆਪਣਾ ਜਲੂਸ ਨਿਕਲ ਗਿਆ ਹੁਣ ਤਾਂ ਫਿਰ ਲੜਨੀ ਪਊ ਨਾ ਤੁਸੀਂ ਐ ਦੇਖੋ ਇੱਕ 5 ਕਿੱਲੇ ਵਾਲਾ ਕਿਸਾਨ ਆਪਦੀ ਕੁੜੀ ਨੂੰ ਭੇਜ ਦਿੰਦਾ 30-40 ਲੱਖ ਲਾ ਕੇ ਉੱਥੇ ਜਾ ਕੇ ਉਹ ਤੋਂ ਵਿਚਾਰੀ ਤੋਂ ਫੀਸ ਨਹੀਂ ਭਰੀ ਜਾਂਦੀ ਇਧਰੋਂ ਫੇਰ ਪੈਸੇ ਭੇਜਣੇ ਪੈਂਦੇ ਆ ਜਾਂ ਹੁਣ ਆਪਾਂ ਕਹਿਣਾ ਨਹੀਂ ਚਾਹੁੰਦੇ ਸਾਰੇ ਧੀਆ ਪੈਣ ਵਾਲਿਆਂ ਵੀ ਗਲਤ ਗੰਮਾਂ 'ਚ ਪੈਣਾ ਪੈ ਰਿਹਾ ਹੈ ਕਿਉਂਕਿ ਕਿੰਨਾ ਕਿਹੜਾ ਉਹਦੇ ਮਾਪਿਓ ਤੋਂ ਅਗਲਾ ਪੈਸੇ ਮੰਗਾਊਗਾ ਕੁੱਲ ਮਿਲਾ ਕੇ ਆਪਾਂ ਵੱਡੇ ਸੰਕਟ 'ਚ ਆ ਆਪਾਂ ਤੁਸੀਂ ਆਏ ਦੇਖੋ ਜੇ ਹਜੇ ਵੀ ਨਹੀਂ ਲੋਕ ਆਉਂਦੇ ਕਦੋਂ ਆਉਣਗੇ ਆ ਤੁਹਾਡਾ ਝੋਨਾ ਰੋਲਿਆ ਅਗਲੇ ਨੇ ਹਜੇ ਵੀ ਮਨ ਲੰਦਾ ਮੰਡੀਆਂ ਚ ਪਿਆਗਾ ਸੋਡੀ ਤੁਹਾਨੂੰ ਅੱਗ ਨਹੀਂ ਲਾਉਣ ਦੇਤੇ ਜੇ ਕਣਕ ਨੂੰ ਸੁੰਢੀ ਪਈ ਗਈ ਸਾਰਾ ਪੰਜਾਬ ਦੁਬਾਰੇ ਕਣਕ ਬੀਜ ਰਿਹਾ ਤੇ ਜੇ ਹੁਣ ਵੀ ਨਹੀਂ ਆਉਂਦੇ ਫੇਰ ਯਾਰ ਹੱਥ ਖੜੇ ਆ ਹੁਣ ਤਾਂ ਸਿੱਧੇ ਕਾਨੂੰਨ ਵੀ ਲਿਆਂਦੇ ਹੁਣ ਤੁਸੀਂ ਸੋਨੂੰ ਆਏ ਦੱਸ ਦਿਓ ਦੱਸ ਤਾਂ ਉਹਨਾਂ ਨੇ ਵੀ ਨਾਲੇ ਤੁਹਾਨੂੰ ਰੋਣ ਨਹੀਂ ਦੇਣਾ ਨਾਲੇ ਲਾਵਾਂਗੇ ਚਪੇੜੇ ਐਕਸ ਤੱਕ ਗੱਲਾਂ ਪਹੁੰਚ ਗਈਆਂ ਜੀ ਅੱਜ ਵੀ ਨਹੀਂ ਲੜਨਾ ਨਹੀਂ ਆਉਣਾ ਮੇਰੇ ਤੇ ਪਰਚਾ ਨਾ ਪੈ ਜਾਏ ਉਹ ਨਾ ਹੋ ਜੇ ਤੁਸੀਂ ਆ ਬੁੱਢੇ ਨਾਲੇ ਦੇ ਪਿੱਛੇ ਧਰਨੇ ਦਾ ਰੌਲਾ ਪਿਆ ਸੀਗਾ ਹਜ਼ਾਰ ਡੈਂਗ ਫੈਕਟਰੀ ਵਾਲੇ ਸਾਰੇ ਪੰਜਾਬ ਨੂੰ ਕੈਂਸਰ ਚ ਭੇਜ ਰਿਹਾ ਸਾਰੇ ਲੁਧਿਆਣੇ ਦੀ ਲੈਟਰੀਨ ਟੀਕੇ ਗੋਲੀਆਂ ਸਾਰਾ ਕੈਮੀਕਲ ਉਹਦੇ ਚ ਪੈ ਰਿਹਾ ਸਤਲੁਜ ਉਹ ਸਤਲੁਜ ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਨੇ ਅੰਬਰ ਸਗਾਇਆ ਸੀਗਾ ਉਹ ਪਾਣੀ ਚ ਤੇ ਅੱਜ ਉਹ ਪਾਣੀ ਦੇਖ ਲਓ ਕਿਸੇ ਟਾਈਮ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜੇ ਖੇਤ ਕੱਸੀ ਦਾ ਪਾਣੀ ਆ ਨਾ ਉਹਦੇ ਚ ਨਹਾ ਲਓ ਮੂੰਹ ਧੋ ਲਓ ਪਾਣੀ ਪੀ ਲਓ ਉਹ ਹੀ ਸਤ ਲਓ ਜਾਲਾ ਕੱਸੀਆਂ ਨਹਿਰਾਂ ਸੂਏ ਰਹੀਆਂ ਹੋ ਕੇ ਆਪਾਂ ਪੀ ਰਹੇ ਆ ਜੇ ਕੋਈ ਬੰਦਾ ਕਹਿੰਦਾ ਮੈਂ ਧਰਤੀ ਚੋਂ ਪੀ ਰਿਹਾ ਮੈਂ ਤਾਂ ਲੋੜ ਨਹੀਂ ਉਹਦੇ ਤੇ ਆ ਲੋ ਉਹਦੇ ਹਰੇਕ ਦੇ ਕੋਲੇ 25 30 ਕਿਲੋਮੀਟਰ ਵੱਟ ਦੇ ਫੈਕਟਰੀ ਆ ਸਿੱਧਾ ਫੋਰ ਕਰਕੇ ਪਾ ਰਹੇ ਆ ਤੁਸੀਂ ਮੈਨੂੰ ਐਸੋ ਸੇਫ ਕਿੱਧਰ ਹੋ ਰਹਿਗੇ ਪਾਣੀ ਛੋਟਾ ਕੇ ਪਾਣੀ ਜੀਵਨ ਆ ਨਾ ਪਾਣੀ ਨੂੰ ਪਤਾ ਦਰਜੇ ਦੀ ਖੜੇ ਆ ਉਹ ਪਾਣੀ ਖਤਮ ਹੋ ਗਿਆ ਛੋ ਬੁੱਲੀ ਛੋਡੀ ਨੂੰ ਬੋਲਣ ਦੇ ਰੇ ਅਗਲੇ ਲਾ ਚੰਡੀਗੜ੍ਹ ਛੋਡਾ ਸੋਹ ਨਹੀਂ ਲੱਗਣ ਦਿੰਦੇ ਹਾਂ ਦੱਸੋ ਹੈ ਬੁੱਲੀ ਗਾ ਪਾਣੀ ਤੇ ਜਵਾਨੀ ਛੋਡੀ ਨਸਿਆਂ ਨੇ ਕੁਛ ਬਾਹਰ ਵਗ ਗਈ ਮੈਨੂੰ ਤਾਂ ਲੱਗਦਾ ਰਹਿੰਦਾ ਹੋਵੇ ਕਿ ਜੇ ਕਣਕ ਦੀ ਫਸਲ ਆਈ ਮੰਡੀਆਂ ਦੇ ਵਿੱਚ ਝੋਨਾ ਨਾ ਪਿਆ ਹੋਵੇ ਵੀਰੇ ਆਉਣ ਵਾਲੇ ਟਾਈਮ ਉਹ ਵੀ ਉਹ ਵੀ ਤਾਂ ਸਹਿਮਤ ਪਰ ਉਹਨਾਂ ਨੇ ਹੁਣ ਨਾ ਮਾਲਕ ਕਰੀਟੇਰੀਆ ਬਣਾ ਲਿਆ ਆਉਣ ਵਾਲੇ ਟਾਈਮ 'ਚ ਵੀ ਅਸੀਂ ਕਣਕ ਦੇ 25 ਗੱਟੇ ਚੱਕਣੇ ਆ ਭਾਈ ਇੱਕ ਕਿੱਲੇ ਦੇ ਹਿਸਾਬ ਨਾਲ ਅਸੀਂ ਜੇ ਝੋਨਾ 99 ਗੱਟੇ ਕੱਢਦੇ ਹਾਂ ਤਾਂ 50 ਹੀ ਚੱਕਾਂਗੇ ਉਹ ਪ੍ਰਾਈਵੇਟ 플레이ਰ ਆ ਲੈਣਗੇ ਹੁਣ ਤੂੰ ਪ੍ਰਾਈਵੇਟ 플레이ਰ ਆ ਮੇਰੀ țeਰੀ ਪਈ ਆ ਤੇਰੀ ਮਰਜ਼ੀ ਚੱਕ ਕੇ ਕਹਿੰਦੇਗਾ ਦਾ ਕਾਲੇ ਦਾਣੇ ਆ ਯਾਰ ਮੈਂ ਨਹੀਂ ਲੈਂਦਾ ਉਹ ਤਾਂ ਤੇਰੀ ਮਰਜ਼ੀ ਹੈ ਨਾ ਪ੍ਰਾਈਵੇਟ 플레이ਰ ਤਾਂ ਫਿਰ ਆਦੇ ਹਿਸਾਬ ਨਾਲ ਜਿਵੇਂ ਆਲੂ ਵੇਚਦੀ ਆ ਅਗਲਾ ਕਿਤੇ 50 ਰੁਪਏ ਲੈ ਜਾਂਦਾ ਕਿਤੇ ਸੋ ਤੋਂ 500 ਨੂੰ ਲੈ ਜਾਂਦਾ ਹੈਗਾ ੱੱਕਾ ਤਾਂ ਹੋ ਗਿਆ ਪਰ ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਸ ਟਾਈਮ ਜਥੇਬੰਦੀਆਂ ਵੀ ਆਸ ਵਿੱਚ ਐਡਾ ਬਾਲਡ ਚੋ ਪੂਰਾ ਤਗੜੇ ਆ ਇਹ ਜਥੇਬੰਦੀਆਂ ਵਾਲੇ ਆ ਸੰਘਰਸ਼ ਲੜਦੀ ਐਦਗੀ ਝੋਨਾ ਕਿਉਂ ਨਹੀਂ ਓਵੇਂ ਚੱਕਿਆ ਗਿਆ ਕਿਉਂਕਿ ਪਾਟੇ ਵੇ ਠੀਕ ਆ ਇਹਨਾਂ ਨੂੰ ਹੁਣ ਅੱਜ ਇਕੱਠੇ ਹੋਣ ਦੀ ਲੋੜਾ ਮੰਗੇ ਇੱਕ ਕੰਮ ਹੀ ਇੱਕ ਹੋ ਜਦੂ ਧੰਨਵਾਦ ਜੀ ਜਉਂਦੇ ਰਹੋ ਬਿਲਕੁਲ ਬਿਲਕੁਲ ਜਗਦੀਪ ਰੰਧਾਵਾ ਜੋ ਕਹਿ ਰਹੇ ਸੀ ਕਿ ਗਾਇਕਾਂ ਨੂੰ ਆਪਣੇ ਇਲਾਕੇ ਦੇ ਵਿੱਚ ਹੀ ਗਾਉਣ ਨਹੀਂ ਦਿੱਤਾ ਜਾ ਰਿਹਾ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਝੋਨਾ ਹਲੇ ਵੀ ਮੰਡੀਆਂ ਦੇ ਵਿੱਚ ਰੋ ਰਿਹਾ ਕਿ ਫਸਲ ਅਗਲੀ ਕਣਕ ਦੀ ਆਉਣ ਵਾਲੀ ਆ ਤਾਂ ਜਨਵੇ ਦੀ ਆਉਣ ਵਾਲੀ ਆ ਤੇ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਪਈ ਆ ਫਿਕਰਮੰਦ ਹੋਣ ਦੇ ਲਈ ਇੱਕ ਹੋਕਾ ਦਿੱਤਾ ਸਾਰਿਆਂ ਨੇ ਮਿਲ ਕੇ ਹੁਣ ਦੇਖਣਾ ਹੋਏਗਾ ਕਿ ਤੁਸੀਂ ਫਿਕਰਮੰਦ ਹੁੰਨੇ ਹੋ ਹੌਕਾ ਸੁਣਦੇ ਹੋ ਇਕੱਠੇ ਹੁੰਨੇ ਹੋ ਜਾਂ ਨਹੀਂ ਇੱਕ ਵੱਡਾ ਸਵਾਲ ਹੈ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਆ ਇਹ ਅੰਦੋਲਨ ਕਿੱਥੇ ਤੱਕ ਪਹੁੰਚਦਾ ਹੈ ਇਹ ਸਮਾਂ ਦੱਸੇਗਾ